ਹਾਂ, ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਸਪੋਕਸਮੈਨ ਟੀਵੀ ਤੇ ਮੈਂ ਰੇਸ਼ਮ ਵਰਤੀ। ਜਿਵੇਂ ਕਿ ਮੈਂ ਤੁਹਾਨੂੰ ਤਸਵੀਰਾਂ 'ਚ ਅ, ਦਿਖਾ ਸਕਦਾ ਗਾ ਕਿ ਇੱਥੇ ਪਿਛਲੇ ਤਿੰਨ ਦਿਨਾਂ ਤੋਂ ਕਾਗਜ਼ ਜਿਹੜੇ ਰੱਦ ਹੋਏ ਸੀ, ਉਹਨਾਂ ਨੂੰ ਲੈ ਕੇ ਧਰਨਾ ਲਗਾਇਆ ਗਿਆ ਸੀ ਪਿੰਡ ਮੱਤੇ ਦੇ ਵਸਨੀਕਾਂ ਵੱਲੋਂ। ਪਰ ਹੁਣ ਕੁਝ ਵਿਅਕਤੀ ਜਿਹੜੇ ਉਹਨਾਂ ਦੇ ਆ ਰਹੇ ਸੀਗੇ ਆ ਧਰਨੇ ਵਿੱਚ ਸ਼ਾਮਲ ਹੋਣ ਲਈ, ਜਿਨ੍ਹਾਂ ਦੇ ਵਿੱਚ ਦੋ ਕਵਰਿੰਗ ਉਮੀਦਵਾਰ ਵੀ ਸੀਗੇ, ਉਹਨਾਂ ਨੂੰ ਪੁਲਿਸ ਵੱਲੋਂ ਅ, ਜਬਰੀ ਚੁੱਕਿਆ ਗਿਆ ਗਾ। ਇਹ ਅ, ਇਹਨਾਂ ਲੋਕਾਂ ਦਾ ਕਹਿਣਾ ਹੈਗਾ ਕਿ ਜਿਹੜੇ ਸਾਡੇ ਬੰਦੇ ਆ ਰਹੇ ਸੀ, ਉਹ ਪ੍ਰਸ਼ਾਸਨ ਵੱਲੋਂ ਆ ਚੁੱਕ ਲਏ ਗਏ ਹਨ। ਉਹਨਾਂ ਨੂੰ ਲੈ ਕੇ ਹੀ ਇਹਨਾਂ ਸਾਰੇ ਜਿੰਨੇ ਵੀ ਆ ਧਰਨਾਕਾਰੀ ਆ, ਇਹਨਾਂ ਵੱਲੋਂ ਐਲਾਨ ਕਰ ਦਿੱਤਾ ਗਿਆ ਕਿ ਸਿਰਫ ਦਸ ਮਿੰਟਾਂ ਤੋਂ ਬਾਅਦ ਅਸੀਂ ਸਾਰੇ ਵਿਅਕਤੀ ਆ ਨਹਿਰਾਂ ਦੇ ਵਿੱਚ, ਇਹ ਸੂਏ ਦੇ ਚੱਲਦੇ ਦੇ ਵਿੱਚ ਅਸੀਂ ਛਾਲਾਂ ਮਾਰ ਕੇ ਆਪਣੀ ਜੀਵਨ ਲੀਲਾ ਸਮਾਪਤ ਕਰਾਂਗੇ, ਜੇਕਰ ਪੁਲਿਸ ਵੱਲੋਂ ਸਾਡੇ ਜਿੰਨੇ ਵੀ ਅ, ਉਮੀਦਵਾਰ ਦੇ ਦਾਅਵੇਦਾਰ ਸੀ, ਉਹਨਾਂ ਨੂੰ ਨਾ ਰਿਹਾ ਕੀਤਾ ਗਿਆ ਤਾਂ। ਆ ਮੈਂ ਤੁਹਾਨੂੰ ਅ, ਦਿਖਾਉਣਾ ਕਿ ਕਿਸ ਤਰ੍ਹਾਂ ਜਿਹੜਾ ਜੈਤੋ ਕੋਟਕਪੂਰਾ ਦਾ ਮੇਨ ਰੋਡ ਆ, ਮੇਨ ਰੋਡ ਦੇ ਉੱਪਰ ਹੀ ਇਹ ਧਰਨਾ ਲਗਾਇਆ ਗਿਆ ਸੀ। ਇਹ ਧਰਨਾ ਤਿੰਨ ਦਿਨਾਂ ਦਾ ਲਗਾਤਾਰ ਦਿਨ ਪਰ ਰਾਤ ਚੱਲਦਾ ਆ ਰਿਹਾ ਹੈਗਾ। ਆ ਸਾਹਮਣੇ ਮੈਂ ਤੁਹਾਨੂੰ ਦਿਖਾ ਸਕਦਾ, ਜਿਹੜਾ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਸਾਹਮਣੇ ਆ ਵਿਅਕਤੀ ਜਿਹੜਾ ਉੱਪਰ ਖੜਾ ਹੈਗਾ, ਇਹ ਅੰਗਰੇਜ਼ ਸਿੰਘ ਗੋਰਾ ਮੱਤਾ ਪਿੰਡ ਮੱਤੇ ਦਾ ਆ ਮਜ਼ਦੂਰ ਆਗੂ ਆ। ਇਸ ਵੱਲੋਂ ਐਲਾਨ ਕਰ ਦਿੱਤਾ ਗਿਆ ਕਿ ਅਸੀਂ ਸਾਰੇ ਵਿਅਕਤੀ ਸਮੇਤ ਬੁੜੀਆਂ ਇਸ ਨਹਿਰ ਦੇ ਵਿੱਚ ਛਾਲ ਮਾਰਾਂਗੇ, ਜੇਕਰ ਪੁਲਿਸ ਵੱਲੋਂ ਸਾਡੇ ਬੰਦਿਆਂ ਨੂੰ ਨਾ ਰਿਹਾ ਕੀਤਾ ਗਿਆ ਤਾਂ।
ਮੈਂ ਆਪ।